ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇ ਤਾ ਹਰਿਆਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਦੋਸਤੋ, ਜਦੋਂ ਆਪਾਂ ਪੁਰਾਣੇ ਪੰਜਾਬ ਦਾ ਕਦੇ ਮੈਪ ਦੇਖਦੇ ਹਾਂ ਨਾ, ਕਦੇ ਨਕਸ਼ਾ ਦੇਖਦੇ ਹਾਂ, ਇੱਕ ਵਾਰ ਸੱਚੀਂ ਰੋਣ ਆਉਂਦਾ ਹੈ। ਜਿਹੜਾ ਵੀ ਪੰਜਾਬ ਹਿਤੈਸ਼ੀ ਬੰਦਾ ਹੈ, ਪੰਜਾਬ ਦਾ ਹਮਦਰਦ ਹੈ ਜਿਹੜਾ, ਹੈ ਨਾ, ਪੰਜਾਬ ਪ੍ਰਤੀ ਦਰਦ ਰੱਖਦਾ ਹੈ, ਇੱਕ ਵਾਰ ਕਾਲਜੇ ਚੋਂ ਰੁੱਗ ਭਰ ਆਉਂਦਾ ਹੈ ਵੀ ਯਾਰ, ਸਾਡਾ ਇੱਡਾ ਪੰਜਾਬ ਹੁੰਦਾ ਸੀ, ਇੱਡਾ ਬੜਾ ਸੂਬਾ ਸੀ, ਅੱਜ ਨਿੱਕੀ ਜਿਹੀ ਸੂਬੜੀ ਰਹਿ ਗਈ ਹੈ। ਅੱਜ ਨਾ ਆਪਾਂ ਇਸ ਵੀਡੀਓ ਦੇ ਵਿੱਚ ਇਸੇ ਤੇ ਗੱਲ ਕਰਨੀ ਹੈ ਵੀ ਸਾਡਾ ਏਡਾ ਬੜਾ ਸੂਬਾ ਸੀ, ਕਦੇ ਉਹਨੂੰ ਨਾਦਰ ਨੇ ਲੁੱਟਿਆ, ਕਦੇ ਬਾਬਰ ਨੇ ਲੁੱਟਿਆ, ਕਦੇ ਉਹ 47 ਦੀ ਵੰਡ ਦੀ ਭੇਂਟ ਚੜ੍ਹਿਆ, ਕਦੇ ਬੋਲੀ ਦੀ ਵੰਡ ਦੀ ਭੇਂਟ ਚੜ੍ਹਿਆ, ਕਦੇ ਕਿਵੇਂ, ਕਦੇ ਕਿਵੇਂ, ਵੱਢ ਵੱਢ ਕੇ, ਵੱਢ ਵੱਢ ਕੇ ਪੰਜਾਬ ਨੂੰ ਨਿੱਕਾ ਜਿਹਾ ਕਰਤਾ। ਇਹ ਕਿੱਥੋਂ ਚੱਲਿਆ ਤੇ ਕਿੱਥੇ ਤੱਕ ਪਹੁੰਚਿਆ, ਅੱਜ ਪੰਜਾਬ ਦੇ ਇਸੇ ਸਫ਼ਰ ਦੀ ਗੱਲ ਕਰਾਂਗੇ। ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਵੰਡ ਵੇਲੇ ਹੋਇਆ ਹੈ। ਅਸਲ 'ਚ ਸਭ ਤੋਂ ਜ਼ਿਆਦਾ ਨੁਕਸਾਨ ਹੀ ਪੰਜਾਬ ਦਾ ਹੋਇਆ ਹੈ। ਸਾਡਾ 10 ਲੱਖ ਬੰਦਾ ਮਾਰਤਾ ਉਸ ਵੇਲੇ ਜਦੋਂ ਵੰਡ ਹੋਈ ਹੈ, ਤੇ ਦੁਨੀਆ ਦੀ ਸਭ ਤੋਂ ਵੱਡੀ ਮਾਈਗ੍ਰੇਸ਼ਨ ਸੀ ਬੰਦਿਆਂ ਦੀ ਉਹ, ਜੋ ਅੱਜ ਤੱਕ ਕਦੇ ਨਹੀਂ ਹੋਈ। ਤੇ ਫਿਰ ਪੰਜਾਬ ਨੂੰ ਉਸ ਵੇਲੇ ਵੰਡ ਦਿੱਤਾ ਗਿਆ ਜਦੋਂ ਪੰਜਾਬ ਨੂੰ ਰਾਜ ਦੇਣ ਦੀ ਲੋੜ ਸੀ ਨਾ, ਉਹਨੂੰ ਇਨਾਮ ਦੇਣਾ ਸੀ ਵੀ ਤੁਸੀਂ ਆਜ਼ਾਦੀ ਦੀ ਲੜਾਈ ਦੇ ਵਿੱਚ ਆਜ਼ਾਦੀ ਘੁਲਾਟੀਆਂ ਵਜੋਂ ਤੁਸੀਂ ਜੰਗ ਲੜਿਆ, ਤੁਸੀਂ ਸਿਰੜ ਨਾਲ ਲੜੇ ਹੋ, ਤੁਸੀਂ ਥੋੜ੍ਹੀ ਜਿਹੀ ਗਿਣਤੀ ਦੇ ਬਾਵਜੂਦ ਵੀ ਤੁਸੀਂ ਬਹੁਤੀਆਂ ਕੁਰਬਾਨੀਆਂ ਦਿੱਤੀਆਂ। ਉਹ ਇਨਾਮ ਤਾਂ ਕੀ ਦੇਣਾ ਸੀ, ਉਲਟਾ ਸਾਡਾ 10 ਲੱਖ ਬੰਦਾ ਮਾਰਿਆ ਤੇ ਸਾਨੂੰ ਵੰਡ ਦਿੱਤਾ। ਇਹ ਪੰਜਾਬ ਦੇ ਹਿੱਸੇ ਇਨਾਮ ਆਇਆ ਸੀ। ਇਹ ਜੋ ਤੁਸੀਂ ਮੈਪ ਦੇਖ ਰਹੇ ਹੋ ਨਾ ਪੰਜਾਬ ਦਾ, ਇਹਦੇ ਵਿੱਚ ਤੁਸੀਂ ਵੇਖੋ ਕਿ ਪੰਜਾਬ ਦੀ ਜਿਹੜੀ ਹੱਦ ਹੈ ਉਹ ਅਫਗਾਨਿਸਤਾਨ ਨੂੰ ਲੱਗਦੀ ਹੈ, ਇੱਕ ਪਾਸੇ ਕਸ਼ਮੀਰ ਨੂੰ ਟੱਚ ਹੁੰਦੀ ਹੈ, ਇੱਕ ਪਾਸੇ ਚੀਨ ਨੂੰ ਟੱਚ ਹੁੰਦੀ ਹੈ। ਐਡਾ ਵੱਡਾ ਵਿਸ਼ਾਲ ਪੰਜਾਬ ਸੀ ਕਿਸੇ ਵੇਲੇ ਸਾਡਾ। ਜਦੋਂ ਪੰਜਾਬ ਨੇ ਰਾਜ ਭਾਗ ਭੋਗਿਆ, ਉਹ ਪੰਜਾਬ ਸੀ ਮਹਾਰਾਜੇ ਰਣਜੀਤ ਸਿੰਘ ਵਾਲਾ ਪੰਜਾਬ। ਅਸਲ ਪੰਜਾਬ ਦਾ ਰਾਜ ਜਿਹੜਾ ਸੀ ਨਾ, ਉਹ ਰਾਜ ਸੀਗਾ। ਤੇ ਜੇ ਪੰਜਾਬ ਦੇ ਨਾਮਾਂ ਬਾਰੇ ਗੱਲ ਕਰੀਏ ਨਾ, ਪੰਜਾਬ ਦੇ ਜਿਹੜੇ ਪੁਰਾਤਨ ਨਾਮ ਸੀਗੇ, ਜਦੋਂ ਵਿਸ਼ਾਲ ਪੰਜਾਬ ਸੀ, ਉਦੋਂ ਇਹਦਾ ਪਹਿਲਾ ਨਾਂ ਸੀ ਸਪਤ ਸਿੰਧੂ। ਸਪਤ ਸਿੰਧੂ ਤਾਂ ਸੀ, ਇਹਦੇ 'ਚ ਸੱਤ ਦਰਿਆ ਵਗਦੇ ਸੀ। ਉਹਦੇ ਵਿੱਚ ਸਰਸਵਤੀ ਨਦੀ ਤੋਂ ਲੈ ਕੇ ਸਿੰਧ ਨਦੀ ਤੇ ਆਪਣੀਆਂ ਇਹ ਪੰਜ ਜਿਹੜੀਆਂ ਪੰਜਾਬ ਵਾਲੀਆਂ ਇਹ ਨਦੀਆਂ ਸਾਰੀਆਂ ਸੀਗੀਆਂ। ਫਿਰ ਚੀਨ ਵਾਲੇ ਇਹਨੂੰ ਸੇਕੀਆ ਕਹਿੰਦੇ ਹੁੰਦੇ ਸੀ। ਮਹਾਭਾਰਤ ਤੇ ਰਮਾਇਣ ਦੇ ਵਿੱਚ ਇਹਦਾ ਨਾਮ ਪੰਚਨਦ ਮਿਲਦਾ ਹੈ ਤੇ ਇੱਕ ਨਾਮ ਪੰਜਾਬ ਦਾ ਪੈਂਟਾ ਪਟਾਮੀਆ ਵੀ ਮਿਲਦਾ ਹੈ। ਹੁਣ ਜਦੋਂ ਅੰਗਰੇਜ਼ਾਂ ਦਾ ਵੇਲਾ ਆਂਦਾ ਹੈ, ਉਸ ਵੇਲੇ ਤੱਕ ਪੰਜਾਬ ਨੂੰ 29 ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ ਸੀ, ਤਾਂ ਅੰਗਰੇਜ਼ਾਂ ਨੇ ਆਪਣੀ ਸਹੂਲਤ ਦੇ ਵਾਸਤੇ ਇਸ ਨੂੰ ਪੰਜ ਡਿਵੀਜ਼ਨਾਂ 'ਚ ਵੰਡਿਆ ਸੀ, ਜਿਹਦੇ ਵਿੱਚ ਪਹਿਲੀ ਡਿਵੀਜ਼ਨ ਸੀਗੀ ਅੰਬਾਲਾ, ਦੂਜੀ ਜਲੰਧਰ, ਤੀਜੀ ਲਾਹੌਰ, ਚੌਥੀ ਰਾਵਲਪਿੰਡੀ ਤੇ ਪੰਜਵੀਂ ਮੁਲਤਾਨ। ਇਹਨਾਂ ਚੋਂ ਹਰੇਕ ਡਿਵੀਜ਼ਨ ਦੇ ਵਿੱਚ ਛੇ ਜ਼ਿਲ੍ਹੇ ਆਉਂਦੇ ਸੀ, ਸਿਰਫ ਇੱਕ ਜਲੰਧਰ ਦੇ ਵਿੱਚ ਪੰਜ ਜ਼ਿਲ੍ਹੇ ਆਉਂਦੇ ਹੁੰਦੇ ਸੀ। ਜਦੋਂ 47 ਵਾਲੀ ਵੰਡ ਹੁੰਦੀ ਹੈ ਨਾ, ਉਦੋਂ ਲਾਹੌਰ ਡਿਵੀਜ਼ਨ ਦੇ ਵਿੱਚੋਂ ਹੁੰਦੀ ਹੈ ਉਹ, ਤਾਂ ਉਦੋਂ ਲਾਹੌਰ ਡਿਵੀਜ਼ਨ ਵਿਚਲੇ ਅੰਮ੍ਰਿਤਸਰ, ਤੇ ਗੁਰਦਾਸਪੁਰ ਆਪਾਂ ਨੂੰ ਮਿਲ ਜਾਂਦਾ ਹੈ, ਇੰਡੀਆ ਵਾਲੇ ਪੰਜਾਬ ਨੂੰ, ਤੇ ਬਾਕੀ ਦੇ ਜ਼ਿਲ੍ਹੇ ਪਾਕਿਸਤਾਨੀ ਪੰਜਾਬ ਕੋਲ ਚਲੇ ਜਾਂਦੇ ਆ। ਇਹ ਤਾਂ ਸੀਗਾ 1947 ਤੱਕ ਦਾ ਹਾਲ। ਇਸ ਤੋਂ ਬਾਅਦ ਵੀ ਹਜੇ ਬੱਸ ਨਹੀਂ ਹੋਈ, ਫੇਰ ਪੰਜਾਬ ਨੂੰ ਹੋਰ ਵੰਡਿਆ ਗਿਆ। ਆਹ ਜੋ ਤੁਸੀਂ ਨਕਸ਼ਾ ਦੇਖ ਰਹੇ ਹੋ, ਇਹਦੇ ਵਿੱਚ ਦਿਖਾਇਆ ਗਿਆ ਹੈ ਕਿ ਪੰਜਾਬ ਨੂੰ 1947 ਤੋਂ ਬਾਅਦ ਕਿਵੇਂ ਕਿਵੇਂ ਵੰਡਿਆ ਗਿਆ। ਫਿਰ 1956 ਦੇ ਵਿੱਚ ਆ ਕੇ ਪੈਪਸੂ ਰਾਜ ਨੂੰ ਵੀ ਪੰਜਾਬ ਦੇ ਵਿੱਚ ਮਿਲਾ ਦਿੱਤਾ ਗਿਆ ਸੀ। ਫਿਰ ਉਹ ਜਿਹੜਾ ਨਕਸ਼ਾ ਹੈ, ਉਹ ਕੁਝ ਇਸ ਤਰ੍ਹਾਂ ਦਾ ਬਣ ਗਿਆ ਸੀ। ਹੁਣ ਆ ਕੇ ਫਿਰ ਪੰਜਾਬ ਦੇ ਵਿੱਚ ਕੁਝ ਧਰਨੇ ਲੱਗਣੇ ਸ਼ੁਰੂ ਹੋ ਗਏ, ਕੋਈ ਸੰਘਰਸ਼ ਹੋਣਾ ਸ਼ੁਰੂ ਹੋ ਗਿਆ ਕਿ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਇੱਕ ਖਾਸ ਸੂਬੇ ਦਾ ਦਰਜਾ ਦਿੱਤਾ ਜਾਏ, ਕਿਉਂਕਿ ਅਸੀਂ ਕੁਰਬਾਨੀਆਂ ਬਹੁਤ ਕੀਤੀਆਂ ਸੀਗੀਆਂ। ਜਿਵੇਂ ਮੈਂ ਪਹਿਲਾਂ ਦੁਹਰਾ ਕੇ ਹਟਿਆ, ਪਾਰਟੀਸ਼ਨ ਵੇਲੇ ਸਾਡਾ ਸਭ ਤੋਂ ਵੱਧ ਨੁਕਸਾਨ ਹੋਇਆ। ਇਸ ਕਰਕੇ ਵੀ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਸੋ ਸੰਘਰਸ਼ ਸ਼ੁਰੂ ਹੋਇਆ। ਪਰ ਹੋਇਆ ਕੀ, ਉਹਦਾ ਨਤੀਜਾ ਕੀ ਨਿਕਲਿਆ? ਨਤੀਜਾ ਉਲਟ ਨਿਕਲਿਆ ਜਮਾਂ। ਪੰਜਾਬ ਨੂੰ ਵੱਧ ਅਧਿਕਾਰ ਤਾਂ ਕੀ ਦੇਣੇ ਸੀ, ਉਲਟਾ ਪੰਜਾਬ ਨੂੰ ਭਾਸ਼ਾ ਦੇ ਆਧਾਰ ਤੇ ਵੰਡ ਦਿੱਤਾ ਗਿਆ। 1 ਨਵੰਬਰ ਸਨ 1966 ਨੂੰ ਪੰਜਾਬ ਦੇ ਦੋ ਹੋਰ ਟੁਕੜੇ ਕਰ ਦਿੱਤੇ ਗਏ, ਜਿਹਦੇ ਵਿੱਚੋਂ ਹਰਿਆਣੇ ਨੂੰ ਅਲੱਗ ਕੱਢ ਦਿੱਤਾ ਗਿਆ। ਜਿਹੜੇ ਤਾਂ ਹਿੰਦੀ ਬੋਲਦੇ ਇਲਾਕੇ ਸੀ, ਉਹ ਹਰਿਆਣੇ ਨੂੰ ਦੇ ਦਿੱਤੇ, ਜਿਹੜੇ ਪਹਾੜੀ ਬੋਲੀ ਬੋਲਦੇ ਇਲਾਕੇ ਸੀ, ਉਹ ਹਿਮਾਚਲ ਨੂੰ ਦੇ ਦਿੱਤੇ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਨਿੱਕਾ ਜਿਹਾ ਏਰੀਆ ਚੰਡੀਗੜ੍ਹ ਸੀ, ਉਹ ਦੋਹਾਂ ਦੀ ਰਾਜਧਾਨੀ ਬਣਾ ਕੇ, ਦੋਹਾਂ ਦੀ ਕੀ, ਤਿੰਨੋਂ ਰਾਜਾਂ ਦੀ ਰਾਜਧਾਨੀ ਬਣਾ ਦਿੱਤਾ ਗਿਆ ਸੀ। ਇੱਕ ਸਮੇਂ ਤੇ ਆ ਕੇ ਇਹਨੂੰ ਹਿਮਾਚਲ, ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਬਣਾ ਕੇ ਚੰਡੀਗੜ੍ਹ ਅਲੱਗ ਕਰਤਾ। ਇੱਥੋਂ ਤੱਕ ਵੀ ਮੈਂ ਦੱਸ ਦਵਾਂ ਕਿ ਇੱਕ ਸਮੇਂ ਤੇ ਦਿੱਲੀ ਵੀ ਪੰਜਾਬ ਦੇ ਅੰਡਰ ਆਉਂਦਾ ਸੀ, ਪਰ ਅੰਗਰੇਜ਼ਾਂ ਨੇ ਦਿੱਲੀ ਨੂੰ ਭਾਰਤ ਦੀ ਕੈਪੀਟਲ ਐਲਾਨਤਾ ਸੀ, ਰਾਜਧਾਨੀ ਐਲਾਨਤਾ ਸੀ, ਇਸ ਕਰਕੇ ਦਿੱਲੀ ਨੂੰ ਵੀ ਪੰਜਾਬ ਦੇ ਵਿੱਚੋਂ ਹੀ ਕੱਢਿਆ ਗਿਆ ਸੀ। ਹੁਣ ਤੁਸੀਂ ਦੇਖੋ ਵੀ ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਯਾਰ, ਜਿਹੜਾ ਵੀ ਪੰਜਾਬ ਹਿਤੈਸ਼ੀ ਬੰਦਾ ਹੈ, ਪੰਜਾਬ ਦੀ ਪੱਕੀ ਸੋਚ ਰੱਖਣ ਵਾਲਾ ਬੰਦਾ ਹੈ, ਉਹਦਾ ਇੱਕ ਵਾਰ ਰੁੱਗ ਜਾ ਭਰ ਕੇ ਆਂਦਾ ਹੈ। ਤੁਸੀਂ ਵੇਖੋ ਵੀ ਆਪਾਂ ਵੀਡੀਓ ਦੇ ਸ਼ੁਰੂ 'ਚ ਕਿੱਡੇ ਬੜੇ ਪੰਜਾਬ ਤੋਂ ਗੱਲ ਸ਼ੁਰੂ ਕੀਤੀ ਸੀ, ਹੁਣ ਆ ਕੇ ਜਿਹੜਾ ਇਹ ਛੋਟਾ ਜਿਹਾ ਪੰਜਾਬ ਰਹਿ ਗਿਆ, ਨਿੱਕੀ ਜਿਹੀ ਸੁਬੜੀ ਰਹਿ ਗਈ ਹੈ ਪੰਜਾਬ। ਭਾਸ਼ਾ ਦੇ ਆਧਾਰ ਤੇ ਵੰਡਤਾ, ਕਦੇ ਪਾਰਟੀਸ਼ਨ ਦੇ ਆਧਾਰ ਤੇ ਵੰਡਤਾ, ਕਦੇ ਕਿਵੇਂ ਵੰਡਤਾ, ਕਦੇ ਕਿਵੇਂ ਵੰਡਤਾ, ਤੇ ਜਿਊਣ ਸਾਨੂੰ ਅਜੇ ਵੀ ਨਹੀਂ ਦਿੰਦੇ। ਅਜੇ ਵੀ ਕਦੇ ਸਾਡੇ ਤੋਂ ਪਾਣੀ ਮੰਗੀ ਜਾਂਦੇ ਐ, ਕਦੇ ਕੋਈ ਕੁਛ ਮੰਗੀ ਜਾਂਦਾ ਹੈ, ਕਦੇ ਕੋਈ ਕੁਛ ਮੰਗੀ ਜਾਂਦਾ ਹੈ। ਮਤਲਬ ਕਿ ਸਾਡਾ ਆਡਾ ਲੱਗਿਆ ਹੀ ਰਹਿੰਦਾ ਹੈ ਅਜੇ ਵੀ ਦਿੱਲੀ ਨਾਲ। ਮੈਨੂੰ ਨਹੀਂ ਲੱਗਦਾ ਵੀ ਇੰਨਾ ਔਖਾ ਸਮਾਂ, ਇੰਨਾ ਬੁਰਾ ਸਮਾਂ ਭਾਰਤ ਦੀ ਕਿਸੇ ਹੋਰ ਸਟੇਟ ਨੇ ਦੇਖਿਆ ਹੋਏ, ਕਿਉਂਕਿ ਜਦੋਂ ਰਿਆਸਤਾਂ ਦਾ ਸਮਾਂ ਸੀ, ਉਦੋਂ ਹਮਲਾਵਰ ਇੱਥੋਂ ਦੇ ਆਂਦੇ ਸੀਗੇ। ਜਦੋਂ ਕੰਬਾਈਨਡ ਹੋ ਗਿਆ ਸਾਰਾ ਕੁਝ, ਫਿਰ ਇੱਥੇ ਸਭ ਤੋਂ ਮਾੜੀ ਸਾਡੇ ਨਾਲ ਹੋਈ। ਜੇ ਤੁਹਾਨੂੰ ਲੱਗਦਾ ਹੈ ਵੀ ਕੋਈ ਹੋਰ ਸਟੇਟ ਪੰਜਾਬ ਦੇ ਬਰਾਬਰ ਦਾ ਦੁੱਖ ਝੱਲਿਆ ਕਿਸੇ ਨੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ। ਕਿਹੜੇ ਪਿੰਡ, ਸ਼ਹਿਰ ਜਾਂ ਕਸਬੇ ਤੋਂ ਬਹਿ ਕੇ ਵੀਡੀਓ ਦੇਖਦੇ ਹੋ, ਉਹਦਾ ਨਾਮ ਜ਼ਰੂਰ ਲਿਖਿਓ। ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਦੋਸਤੋ।
ਓ ਅੱਸੂ ਫੱਗਣ ਚੇਤ ਨੀ ਹੋਣੇ, ਮੋਟਰਾਂ ਵੱਟਾਂ ਖੇਤ ਨੀ ਹੋਣੇ, ਓ ਛਿੰਝਾਂ ਮੇਲੇ।